ਰਾਤ ਅਸੀਂ ਸਾਈਕਲ ਇੱਥੇ ਖੜ੍ਹਾ ਤੇ ਸੀਗੇ ਜੀ। ਆਹ ਸੀ ਜੀ ਰਾਤ ਦਾ ਟਿਕਾਣਾ ਸਾਈਕਲਾਂ ਦਾ, ਤੇ ਸਾਡਾ ਟਿਕਾਣਾ ਕਿਹੜਾ ਸੀਗਾ ਉਹ ਵੀ ਦਿਖਾਣਾ। ਆਹ ਪੜ੍ਹੋ ਜੀ ਨਾਮ, ਓੜੀਆ ਨਿਲਾਇਮ ਜੀ। ਇਹ ਅੰਦਰ ਹੈ ਜੀ ਆਪਣਾ ਟਿਕਾਣਾ ਜੀ ਓੜੀਆ ਨਿਲਾਇਮ ਦੇ। ਇਹ ਹੋ ਗਈ ਐਂਟਰੀ ਬਸ। ਆਹ ਸੀ ਜੀ ਆਪਣਾ ਟਿਕਾਣਾ। ਆਹ ਥੱਲੇ ਜਿਹੜੀਆਂ ਸੀਗੀਆਂ ਚਟਾਈਆਂ ਜੀਆਂ, ਦਰੀਆਂ ਜੀਆਂ ਵਿਛਾਤੀਆਂ ਸੀਗੀਆਂ ਤੇ ਇਹਦੇ ਤੇ ਹੀ ਅਸੀਂ ਪੈ ਗਏ ਸੀਗੇ। ਰਾਤ ਸਾਡੀ ਇੱਥੇ ਵਧੀਆ ਨਿਬੜ ਗਈ। ਉੱਥੇ ਪੱਖੇ ਪੁੱਖੇ ਲੱਗੇ ਹੋਏ ਸੀਗੇ ਜੀ। ਤੇ ਇੱਥੇ ਦਾ ਜਿਹੜਾ ਸਾਨੂੰ ਕਿਰਾਇਆ ਪਿਆ, ਉਹ ਆਪਾਂ ਨੂੰ ਲਗਭਗ ਪਿਆ ਜੀ 25 ਰੁਪਏ ਪਰ ਪਰਸਨ, ਤੇ ਤਕਰੀਬਨ ਚਾਰ ਬੰਦਿਆਂ ਦਾ ਸਾਨੂੰ ਕਿਰਾਇਆ ਪੈ ਗਿਆ ਜੀ ਆਪਣਾ 105 ਰੁਪਏ ਪਰ ਨਾਈਟ ਦਾ। ਤੇ ਬਹੁਤ ਹੀ ਵਧੀਆ ਆਸ਼ਰਮ ਬਣਿਆ ਹੋਇਆ। ਰੂਮ ਵੀ ਤੁਸੀਂ ਲੈ ਸਕਦੇ ਹੋ, 315 ਰੁਪਏ ਦਾ ਕਮਰਾ ਹੈ ਜੀ ਦੋ ਬੰਦਿਆਂ ਦਾ। ਤੇ ਫਿਰ 10 ਬੰਦਿਆਂ ਦਾ ਕਮਰਾ ਵੀ ਹੈਗਾ ਇਹਨਾਂ ਕੋਲ 615 ਰੁਪਈਆਂ ਦਾ, ਜਿੱਥੇ ਤੁਸੀਂ 10 ਬੰਦੇ ਆ ਕੇ ਰਹਿ ਸਕਦੇ ਹੋ ਜੀ। 615 ਰੁਪਏ ਬਹੁਤ ਹੀ ਜ਼ਿਆਦਾ ਮਿਨੀਮਲ ਜਿਹਾ ਰੇਟ ਹੈ, ਪੱਖੇ ਵਗੈਰਾ ਲੱਗੇ ਹੁੰਦੇ ਨੇ। ਤੇ ਇਸ ਵੀਡੀਓ ਨੂੰ ਫਿਰ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ। ਆਲ ਇੰਡੀਆ ਜਰਨੀ ਦੇ ਬਿਲਕੁਲ ਫਰੈਸ਼ ਤੇ ਤਾਜ਼ੇ ਐਪੀਸੋਡ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਯੂਨੀਅਨ ਟੈਰੀਟਰੀ ਯਾਨੀ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਇਲਾਕੇ ਤੋਂ, ਜਿਹੜਾ ਨਾਮ ਹੈ ਜੀ ਪੌਂਡੀਚੇਰੀ। ਆਹ ਸਾਰਾ ਦਾ ਸਾਰਾ ਫ੍ਰੈਂਚ ਲੋਕਾਂ ਦੁਆਰਾ ਵਸਾਇਆ ਗਿਆ ਸੀਗਾ, ਜਿਹੜੇ ਫਰਾਂਸ ਦੇ ਲੋਕ ਸੀਗੇ ਉਹਨਾਂ ਦੁਆਰਾ ਵਸਾਇਆ ਗਿਆ ਸੀਗਾ ਜੀ। ਇੱਥੇ ਪੇਂਟ, ਘਰ ਬਾਹਰ ਜਿਹੜੇ ਨੇ ਸਾਰੇ ਉਸੇ ਸ਼ੈਲੀ ਦੇ ਵਿੱਚ ਬਣੇ ਹੋਏ ਨੇ ਜਿਵੇਂ ਆਪਣੇ ਫ੍ਰੈਂਚ ਲੋਕਾਂ ਦੇ ਘਰ ਹੁੰਦੇ ਨੇ ਜੀ। ਆਹ ਦੇਖੋ, ਰੰਗ ਬਰੰਗੇ ਸਾਰੇ ਦੇ ਸਾਰੇ, ਮਤਲਬ ਉਹੋ ਜਿਹੇ ਹੀ ਰੰਗ ਨੇ ਜੀ, ਚਮੱਖੇ ਜਿਹੇ ਆਪਾਂ ਕਹਿ ਦਿੰਦੇ ਹਾਂ, ਜਿੱਦਾਂ ਆਪਾਂ ਆਪਣਾ ਪੰਜਾਬ 'ਚ ਕਹਿੰਦੇ ਨਾ ਚਮੱਖੇ ਜਿਹੇ ਰੰਗ, ਉਹੋ ਜਿਹੇ ਰੰਗ ਨੇ। ਤੇ ਰਾਤ ਆਪਾਂ ਤਕਰੀਬਨ ਅੱਧਾ ਤਾਂ ਪੌਂਡੀਚੇਰੀ ਗਾਹ ਤਾ ਹੋਏਗਾ, 6 ਤੋਂ 7 ਕਿਲੋਮੀਟਰ ਆਪਾਂ ਸ਼ਹਿਰ ਸ਼ਹਿਰ ਦੇ ਵਿੱਚ ਹੀ ਹੈਗਾ ਆਪਾਂ ਘੁੰਮਦੇ ਫਿਰਾਂਦੇ ਆਏ ਆ। ਤੇ ਅੱਜ ਪੌਂਡੀਚੇਰੀ ਦਾ ਆਲਾ ਦੁਆਲਾ ਐਂ ਹੀ ਦੇਖ ਲਾਂਗੇ ਤੇ ਫਿਰ ਇੱਥੋਂ ਸਾਈਕਲ ਲੈ ਕੇ ਅਗਾਂਹ 50-60 ਕਿਲੋਮੀਟਰ ਦੇ ਲਾਗੇ ਛਾਗੇ ਆਪਾਂ ਅੱਜ ਦਾ ਸਫ਼ਰ ਜਿਹੜਾ ਹੈਗਾ ਕੱਢਾਂਗੇ ਜੀ। ਵੀਡੀਓ ਦੇ ਨਾਲ ਬਣੇ ਰਹੋ। ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਸਾਈਕਲ ਦੀ ਜਰਨੀ ਸਟਾਰਟ ਹੋ ਗਈ ਹੈ, ਕਿੰਨੇ ਦਿਨ ਚੱਲੇਗੀ, ਕਿੰਨੇ ਦਿਨ ਆਪਾਂ ਸਾਈਕਲ ਚਲਾਵਾਂਗੇ ਕੰਨਿਆ ਕੁਮਾਰੀ ਤੱਕ, ਉਦੋਂ ਤੱਕ ਬਣੇ ਰਹੋ ਵੀਡੀਓ ਦੇ ਨਾਲ। ਜਿਹੜਾ ਹੈਗਾ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਆਂਢ ਗੁਆਂਢ ਸਾਂਝ ਤੇ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦੇਣਾ। ਤੇ ਆ ਸਾਰਾ ਸ਼ਹਿਰ ਪੌਂਡੀਚੇਰੀ ਹੁਣ ਘੁਮਾਉਂਦੇ ਆ ਜੀ। ਸਵੇਰੇ ਸਵੇਰੇ ਸਾਰੇ ਕੰਮਾਂ ਕਾਰਾਂ 'ਚ ਲੱਗੇ ਹੋਏ ਆ, ਅਸੀਂ ਵਿਹਲੇ ਤੁਰੇ ਫਿਰਦੇ ਆ ਬਸ। ਸ਼ੁਰੂ ਕਰਦੇ ਆ ਜੀ ਆਪਣੀ ਜਰਨੀ ਨੂੰ। ਸਾਈਕਲ ਲਏ ਨੇ ਤੋਰ ਤੇ ਆਹ ਦੇਖੋ ਜੀ, ਸਾਰਾ ਦਾ ਸਾਰਾ ਫਰਾਂਸੀਆਂ ਦੁਆਰਾ ਵਸਾਇਆ ਗਿਆ ਸ਼ਹਿਰ ਜੀ। ਪੂਰਾ ਪੀਲਾ ਪੀਲਾ ਜਿਹਾ ਕੰਮ, ਕਿੱਥੇ ਭੂਰਾ ਹੋ ਜਾਂਦਾ ਹੈ, ਕਿਤੇ ਪੀਲਾ। ਬਹੁਤ ਹੀ ਸੋਹਣਾ ਲੱਗ ਰਿਹਾ ਜੀ ਸ਼ਹਿਰ ਇਹ, ਬਹੁਤ ਹੀ ਪਿਆਰਾ ਜੀ। ਬ੍ਰਾਂਡ ਸਾਰੇ ਹੀ ਨੇ ਇੱਥੇ ਵੀ। ਤੇ ਅੱਜ ਨਵੀਂ ਸ਼ਰਟ ਦੇ ਵਿੱਚ ਚੁਰਾਹਾ ਪਾਰ ਕਰਨਾ ਹੈ। ਆ ਸਾਹਮਣੇ ਦੇਖੋ ਜੀ, ਸਾਰਾ ਕਿੰਨਾ ਸੋਹਣਾ ਲੱਗਦਾ, ਬਹੁਤ ਹੀ ਸੋਹਣਾ ਲੱਗਦਾ ਜੀ। ਸੱਜੇ ਹੱਥ, ਸੱਜੇ ਹੱਥ। ਰਾਤ ਨੂੰ ਤਾਂ ਕੋਈ ਨਜ਼ਾਰੇ ਨਹੀਂ ਨਜ਼ਰ ਆ ਰਹੇ ਸੀਗੇ, ਦਿਨੇ ਤਾਂ ਬਾਈ ਲੈਟੋ ਲੈਟੀ ਕੰਮ ਹੋਇਆ ਪਿਆ। ਬਹੁਤ ਹੀ ਸੋਹਣਾ ਲੱਗ ਰਿਹਾ ਜੀ ਸ਼ਹਿਰ।
ਸ਼ਾਂਤੀ ਵੀ ਹੈ ਸ਼ਹਿਰ ਦੇ ਵਿੱਚ, ਸਾਫ਼ ਸੁਥਰਾ ਵੀ ਹੈ ਜੀ। ਜਿਵੇਂ ਚੰਡੀਗੜ੍ਹ ਹੈ ਜੀ ਯੂਨੀਅਨ ਟੈਰੀਟਰੀ, ਉੱਦਾਂ PONDICHERRY ਵੀ ਯੂਨੀਅਨ ਟੈਰੀਟਰੀ ਹੈ। ਬਸ ਇਹਨੂੰ ਬਹੁਤ ਤਗੜੇ ਤਰੀਕੇ ਨਾਲ ਸਜਾਇਆ ਗਿਆ ਜੀ। ਪੀਲਾ ਤੇ ਚਿੱਟਾ ਇੱਥੇ ਦਾ ਮੇਨ ਰੰਗ ਹੈ ਤੇ ਜ਼ਿਆਦਾਤਰ ਉਹੀ ਦੇਖਣ ਨੂੰ ਮਿਲਦਾ ਹੈ। ਦਿਨੇ ਦਿਨੇ ਹੋਰ ਹੀ ਹਿਸਾਬ ਹੁੰਦਾ। ਇਹ ਹੁੰਦਾ ਪੀਲਾ ਪੀਲਾ ਕਿੰਗ ਕੋਕੋਨਟ, ਹਰੇ ਵਾਲਾ ਕੁਈਨ ਕਹਿ ਦਿੰਦੇ ਆ ਉਹਨੂੰ। ਘਰ ਬਹੁਤ ਸੋਹਣੇ ਨੇ ਇੱਥੇ ਜੀ PONDICHERRY 'ਚ। ਸਾਈਕਲਾਂ ਲੈ ਕੇ ਬਾਈ ਜੀ ਆਪਾਂ ਉਹੀ ਦੁਕਾਨ ਤੇ ਵਾਪਸ ਆ ਗਏ। ਇੱਥੇ ਸਾਈਕਲਾਂ ਖੜ੍ਹਾਤੀਆਂ ਜਿੱਥੇ ਕੱਲ੍ਹ ਅਸੀਂ ਆਪਣਾ ਮਾਈਕ ਦਿੱਤਾ ਸੀ ਸਹੀ ਹੋਣ ਵਾਸਤੇ। ਤਕਰੀਬਨ ਪਿੱਛੋਂ ਦੀ 4 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਏ ਹਾਂ ਜੀ ਓੜੀਆ ਨੀਲਾਇਮ ਤੋਂ, ਤੇ ਅੱਜ ਜਿਹੜਾ ਹੈਗਾ ਮਾਈਕ ਲੈ ਕੇ ਜਾਵਾਂਗੇ। ਅੰਨਾ ਨੇ ਦੁਕਾਨ ਹੁਣ ਖੋਲ੍ਹੀ ਤੇ ਕਹਿੰਦਾ ਘੰਟਾ ਡੇਢ ਘੰਟਾ ਹੋਰ ਲੱਗ ਜੂਗਾ। ਬਾਈ ਅੱਜ ਤਾਂ ਲੇਟ ਹੀ ਲੇਟ ਹੋ ਗਿਆ ਕੰਮ। ਤੇ ਆਹ ਦੇਖੋ ਜੀ, ਇੱਕ ਇੰਨੀ ਸੋਹਣੀ ਝੌਂਪੜੀ ਜਿਹੀ ਬਣੀ ਹੋਈ ਹੈ ਸਾਹਮਣੇ। ਤੇ ਹਲੇ ਤਾਂ ਕੁਝ ਖਾਧਾ ਵੀ ਨਹੀਂ, ਸਵੇਰ ਦਾ 12 ਵੱਜ ਗਏ ਹੋਏ ਆ। ਕੁਝ ਖਾ ਪੀ ਵੀ ਲੈਂਦੇ ਹਾਂ ਓਨਾ ਚਿਰ ਜਦ ਤੱਕ ਮਾਈਕ ਸਹੀ ਹੁੰਦਾ ਹੈ। ਤੇ ਦੇਖ ਲੈਂਦੇ ਹਾਂ ਜੀ ਅੱਗੇ ਕਿੱਧਰ ਨੂੰ ਜਾਣਾ। ਬੰਦੇ ਤਾਂ ਆਪਣੇ ਪਿੱਛੇ ਚਲੇ ਗਏ ਜੀ ਕੋਈ ਖਾਣ ਪੀਣ, ਚਾਹ ਚੂਹ ਦੇ ਬਾਹਲੇ ਸ਼ੌਕੀਨ ਨੇ ਜੀ, ਚਾਹ ਪੀਣ ਚਲੇ ਗਏ ਨੇ। ਅਸੀਂ ਵੀ ਦੇਖਦੇ ਹਾਂ ਜੀ ਕੁਝ ਖਾਣ ਪੀਣ ਨੂੰ ਮਿਲ ਜਾਂਦਾ। ਉਹ ਹੋ ਰਿਹਾ ਜੀ ਆਪਣਾ ਮਾਈਕ ਸਹੀ, ਜਿਵੇਂ ਉਹ ਨਹੀਂ ਹੁੰਦਾ ਮੈਮਰੀ ਕਾਰਡ ਜਿਹਾ, ਉਹਦੀਆਂ ਉਹ ਹੁੰਦੀਆਂ ਜੀ ਪੀਲੀਆਂ ਪੀਲੀਆਂ ਜਿਹੀਆਂ, ਉਹੋ ਜਿਹਾ ਕੰਮ ਹੈ ਜੀ। ਤੇ ਜੁਗਾੜ ਵਾਲਾ ਹੀ ਹਿਸਾਬ ਕਿਤਾਬ ਹੈ ਜੀ, ਜੁਗਾੜ ਨਾਲ ਹੀ ਸਹੀ ਕਰਨਾ ਪੈਣਾ, ਨਹੀਂ ਤਾਂ ਗਿਆ 15-20 ਹਜ਼ਾਰ ਰੁਪਈਆ ਮਿੱਟੀ 'ਚ। ਮਾਈਕ ਦੀ ਬਣੀ ਨਹੀਂ ਜੀ ਗੱਲ, ਕਾਫੀ ਟਾਈਮ ਲੱਗ ਗਿਆ ਤੇ 2-2.5 ਘੰਟੇ ਅੱਜ ਮਾਈਕ ਤੇ ਲੱਗੇ, ਮਾਈਕ ਹੋਇਆ ਨਹੀਂ ਜੀ ਸਹੀ, ਉਵੇਂ ਦਾ ਉਵੇਂ ਹੀ ਹੈ ਜੀ। ਪੂਰੀ ਬਾਈ ਨੇ ਤਸੱਲੀ ਪੂਰੀ ਕਰਾਈ, ਬਾਈ ਦੀ ਮਿਹਨਤ ਦੇ ਪੈਸੇ ਬਣਦੇ ਸੀ, ਉਹ ਆਪਾਂ ਦਿੱਤੇ ਤੇ ਪੈਸਿਆਂ ਦਾ ਵੀ ਮੁੱਲ ਪਿਆ ਨਹੀਂ ਆਪਾਂ ਜਿਹੜੇ ਲਾਏ ਸੀ ਮਾਈਕ ਤੇ ਖਰੀਦੇ। ਮਾਈਕ ਜਿਹੜਾ ਸੀਗਾ ਹੋਲੀਲੈਂਡ ਦਾ, ਉਹ ਗੱਲਬਾਤ ਜੀ ਨਹੀਂ ਹੈਗੀ, ਮਤਲਬ ਆਵਾਜ਼ ਬੂਝ ਸਹੀ ਹੈ, ਸਾਰਾ ਕੁਝ ਕਰਦੀ ਹੈ, ਪਰ ਇਹ ਰਫ ਐਂਡ ਟਫ ਨਹੀਂ ਹੈਗਾ। ਆਪਣਾ ਤਾਂ ਹਲਕਾ ਜਿਹਾ ਬੈਗ 'ਚ ਪਿਆ ਸੀ, ਹਲਕਾ ਜਿਹਾ ਪਾਣੀ ਹੀ ਲੱਗਿਆ ਸੀ, ਉਹ ਪਾਣੀ ਨਾਲ ਹੀ ਸਾਰਾ ਕੰਮ ਖਰਾਬ ਹੋ ਗਿਆ। ਪਹਿਲੇ ਵੀ ਇਹਦਾ ਜਿਹੜਾ ਕੰਮ ਸੀਗਾ ਪਾਣੀ ਨਾਲ ਹੀ ਖਰਾਬ ਹੋਇਆ ਸੀ। ਚੱਲ ਗਏ ਸੀਗੇ ਮਾਈਕ ਇਹ ਕਾਫੀ ਟਾਈਮ ਬਾਅਦ, ਪਰ ਫਿਰ ਦੁਬਾਰਾ ਦਿੱਕਤ ਦੇਣ ਲੱਗ ਗਏ। ਫਿਰ ਉਹੀ ਲੱਗਦਾ ਕਿ ਕਿਸਮਤ 'ਚ ਨਹੀਂ ਹੋਣੇ, ਨਵੀਂ ਚੀਜ਼ ਲਵਾਂਗੇ, ਹੁਣ ਦੁੱਖ ਥੋੜ੍ਹੀ ਮਨਾਵਾਂਗੇ ਇਸੇ ਚੀਜ਼ ਦਾ। ਬਾਈ ਨੇ ਮਿਹਨਤ ਮਾਰੀ ਹੈ ਜੀ, ਬਾਈ ਪੂਰੀ ਰਾਤ ਲੱਗਿਆ ਰਿਹਾ, ਕੱਲ੍ਹ ਵੀ ਲੱਗਿਆ ਰਿਹਾ ਤੇ ਅੱਜ ਵੀ ਕਰੀ ਗਿਆ ਜੀ ਕੰਮ। ਦੇਖ ਲਓ ਜੀ, ਸਵੇਰੇ 11, 10:30, 11 ਵਜੇ ਦਾ ਆ ਕੇ ਖੜ੍ਹੇ ਹੋਏ ਆ ਤੇ ਉਹ ਤਕਰੀਬਨ ਜੀ ਲੱਗਿਆ ਰਿਹਾ ਜੀ ਆਪਣਾ। 2:30 ਵੱਜ ਗਏ ਹੁਣ ਤਾਂ ਜੀ, ਦੇਖ ਲਓ, 2:30 ਤੋਂ 3 ਹੀ ਵੱਜਣ ਵਾਲੇ ਹੋ ਗਏ। ਉਹਨੂੰ ਤਾਂ ਆਪਾਂ ਬਾਈ ਮੁੱਲ ਦੇ ਆਏ, ਸਾਡਾ ਮੁੱਲ ਨਹੀਂ ਪਿਆ ਪੈਸਿਆਂ ਦਾ। ਚਲੋ ਕੋਈ ਨਹੀਂ, ਹਰੀ ਕਿਰਪਾ, ਜੋ ਹੁੰਦਾ ਚੰਗੇ ਲਈ ਹੁੰਦਾ। ਹਰੀ ਇੱਛਾ ਤੇ ਹਰੀ ਕਿਰਪਾ ਦੇ ਆਧਾਰ ਤੇ ਜਿਹੜੀ ਹੈਗੀ ਦੁਨੀਆ ਟਿਕੀ ਹੋਈ ਹੈ ਜੀ।
ਦੇਖੋ, ਕੀ ਪਤਾ DJI ਦੇ ਮਾਈਕ ਲਿਖੇ ਹੋਣ ਹੁਣ ਹੈਵੀ ਵਾਲੇ, ਉਹੀ ਲਵਾਂਗੇ। ਉਹ ਛੱਡੋ, ਤੁਸੀਂ ਗੱਡੀ ਚੈੱਕ ਕਰੋ ਜੀ, ਕਿਆ ਗੱਡੀ ਹੈ ਜੀ ਰੈਪਿਡ ਸਕੋਡਾ ਦੀ, ਬਹੁਤ ਹੀ ਸੋਹਣੀ ਕਾਰ, ਬਹੁਤ ਹੀ ਸੋਹਣੀ ਗੱਡੀ ਲੱਗਦੀ ਜੀ ਮੈਨੂੰ ਰੈਪਿਡ। ਸਕੋਡਾ ਕੰਪਨੀ ਜਿਹੜੀ ਹੈ ਬਹੁਤ ਹੀ ਤਗੜੀ ਕੰਪਨੀ ਹੈ ਤੇ ਰੇਟ ਵੀ ਇਹਦੇ ਗੱਡੀਆਂ ਦੇ ਬਹੁਤ ਸਹੀ ਹੁੰਦੇ ਆ। ਕਦੀ ਲਵਾਂਗੇ ਜੀ। ਹੁਣ ਇੱਥੋਂ ਦੀ ਆਪਣਾ ਰਹਿ ਗਿਆ ਜੀ ਰਾਮੇਸ਼ਵਰਮ 405 ਕਿਲੋਮੀਟਰ ਪੌਂਡੀਚੇਰੀ ਤੋਂ, ਤੇ ਆਪਾਂ ਰਾਹ ਕੋਸਟਲ ਹੀ ਫੜਨਾ, ਕੋਸਟਲ ਰਾਹ ਤੋਂ ਹੀ ਜਾਵਾਂਗੇ। ਦੋ ਰਾਹ ਜਾਂਦੇ ਆ, ਇੱਕ ਜਾਂਦਾ ਜੀ ਥੰਜਾਵੁਰ ਤੋਂ, ਇੱਕ ਜਾਂਦਾ ਜੀ ਆਪਣਾ ਚਿਦੰਬਰਮ ਹੁੰਦੇ ਹੋਏ ਸਿੱਧਾ ਵੇਰੀਆ ਪੱਲਈ ਤੋਂ। ਤੇ ਆਪਾਂ ਜਿਹੜਾ ਰਾਹ ਫੜਨਾ ਜੀ ਉਹ ਚਿਦੰਬਰਮ ਵਾਲਾ ਹੀ ਰਾਹ ਫੜਨਾ। ਚਿਦੰਬਰਮ ਇੱਥੋਂ ਹੈਗਾ ਜੀ 75 ਕਿਲੋਮੀਟਰ, ਤੇ ਉਹ 75 ਕਿਲੋਮੀਟਰ ਕਵਰ ਕਰਨ ਨੂੰ ਸ਼ਾਇਦ ਹੁਣ ਕੱਲ੍ਹ ਹੀ ਹੋ ਜੇ, ਤੇ ਚਿਦੰਬਰਮ ਅਸੀਂ ਕੱਲ੍ਹ ਹੀ ਪਹੁੰਚਾਂਗੇ, ਪਾਰ ਹੀ ਕਰ ਜਾਗੇ। ਫਿਰ ਅੱਜ ਰਾਤ ਫਿਰ ਕਿਸੇ ਡੇਰੇ ਲਾਵਾਂਗੇ ਜੀ ਆਪਾਂ ਪੈਟਰੋਲ ਪੰਪ ਦੇ ਉੱਤੇ ਹੀ। ਓਨਾ ਚਿਰ ਤੁਸੀਂ ਦੇਖੋ ਜੀ ਪੌਂਡੀਚੇਰੀ ਦੇ ਨਜ਼ਾਰੇ। ਸ਼ਹਿਰ ਤਾਂ ਇਹ ਵੀ ਬਹੁਤ ਸੋਹਣਾ ਹੈਗਾ ਵਾ, ਪਰ ਦੇਖ ਨਹੀਂ ਪਾਏ ਜੀ, ਟਾਈਮ ਨਹੀਂ ਮਿਲਿਆ। ਸਵੇਰ ਦਾ ਮਾਈਕ ਸਹੀ ਕਰਾਉਣ ਤੇ ਹੀ ਲੱਗੇ ਰਹੇ। ਇਹੀ ਹੈ ਜੀ ਉਤਾਰ ਚੜ੍ਹਾਅ ਜਿਹੜੇ ਆਉਂਦੇ ਰਹਿੰਦੇ ਆ। ਤੇ ਹੁਣ ਮੈਂ ਮਾਈਕ ਦੀ ਗੱਲ ਨਹੀਂ ਕਰਾਂਗਾ, ਹੁਣ ਆਪਾਂ ਗੱਲ ਕਰਦੇ ਹਾਂ ਸੋਹਣੇ ਸੋਹਣੇ ਵਿਊਆਂ ਦੀ, ਨਾਰੀਅਲਾਂ ਦੇ ਪੇੜਾਂ ਦੀ ਤੇ ਸੋਹਣੇ ਸੋਹਣੇ ਰਾਹਾਂ ਦੀ ਜੀ ਪੌਂਡੀਚੇਰੀ ਦੇ। ਬਹੁਤ ਹੀ ਸੋਹਣੇ ਸੋਹਣੇ ਮੰਦਿਰ ਹੈ ਜੀ ਪੌਂਡੀਚੇਰੀ ਦੇ ਵਿੱਚ। ਸ਼ਹਿਰ ਹੀ ਬਹੁਤ ਸੋਹਣਾ ਪੌਂਡੀਚੇਰੀ, ਤੇ ਮੰਦਿਰ ਤਾਂ ਸੋਹਣੇ ਹੋਣੇ ਹੀ ਹੈ ਜੀ। ਸਾਫ਼ ਸਫਾਈ ਬਹੁਤ ਹੈ ਗੱਲ ਕਰੀਏ, ਲੋਕ ਬੜੇ ਤਰੀਕੇ 'ਚ ਰਹਿੰਦੇ ਨੇ ਇੱਥੇ। ਤਰੀਕੇ ਤੋਂ ਬਾਅਦ ਗੱਲ ਕਰੀਏ ਇੱਥੇ ਦੇ ਲੋਕਾਂ ਨੂੰ ਸਿਵਿਕ ਸੈਂਸ ਬਹੁਤ ਹੀ ਹਾਈ ਲੈਵਲ ਦੀ ਹੈ। ਲਿਟਰੇਸੀ ਰੇਟ 90% ਪਲੱਸ ਹੈ ਜੀ ਇੱਥੇ। ਆ ਗਏ ਜੀ ਪੌਂਡੀਚੇਰੀ ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ, ਪ੍ਰੋਪਰ ਬਾਹਰ ਤਾਂ ਨਹੀਂ ਆਏ। ਬਸ ਹੁਣ ਆਹ ਰੋਡ ਸਿੱਧਾ ਫੜਨਾ ਚਿਦੰਬਰਮ ਵੱਲ ਨੂੰ। ਚਿਦੰਬਰਮ ਨਹੀਂ ਪਹੁੰਚ ਪਾਵਾਂਗੇ ਪਰ ਅੱਜ। ਇੱਥੋਂ 65 ਕਿਲੋਮੀਟਰ ਹੈਗਾ, 10 ਕਿਲੋਮੀਟਰ ਚਲਾ ਆਏ ਆ। ਤੁਰਦੇ ਤੁਰਾਂਦੇ ਅਰੁਵਨਾਈ ਕੱਪਮ ਰੁਕੇ ਸੀਗੇ ਜੀ। ਆ ਮੈਂ ਕਿਹਾ ਫਰੂਟ ਖਾ ਲਈਏ, ਸਵੇਰ ਦਾ ਕੁਝ ਨਹੀਂ ਖਾਧਾ ਅਸੀਂ, ਹਲਕਾ ਫਰੂਟ ਹੀ ਖਾਧਾ ਜੀ, ਪਾਈਨਐਪਲ। ਤੇ ਸੰਦੀਪ ਜਿੱਥੇ ਉਹ ਆਪਾਂ ਮਾਈਕ ਸਹੀ ਕਰਾ ਰਹੇ ਸੀਗੇ, ਉੱਥੇ ਆਪਣਾ ਜਿਹੜਾ ਹੈਗਾ ਪਾਵਰ ਬੈਂਕ ਭੁੱਲ ਆਇਆ, ਤੇ ਹੁਣ ਰੈਪੀਡੋ ਕੀਤੀ ਹੈ, ਰੈਪੀਡੋ ਵਾਲਾ ਲੈ ਕੇ ਆ ਰਿਹਾ ਪਾਵਰ ਬੈਂਕ। ਜਿੱਥੇ ਤੱਕ ਆਪਾਂ ਅੱਗੇ ਨੂੰ ਚੱਲਦੇ ਹਾਂ ਮਾੜਾ ਜਿਹਾ ਅੱਗੇ, ਅੱਧਾ 1 ਕਿਲੋਮੀਟਰ, ਜਿੱਥੇ ਤੱਕ ਸੰਦੀਪ ਲੈ ਕੇ ਆ ਜਾਊਗਾ ਜੀ, ਕੁਝ ਅਸੀਂ ਖਾ ਪੀ ਲਵਾਂਗੇ ਜੀ। ਇੱਥੇ ਕੁਝ ਖਾਣ ਲਈ ਰੁਕੇ ਆ ਜੀ, ਤੇ ਆ ਭੈਣ ਜੀ ਨੇ ਕੁਝ ਦਿੱਤਾ। What is the name?
ਮਰਵੱਲੀ ਕਿழங்கு.
ਮਾਰਾਵਿੱਲੇ ਕਰੰਡ, ਮਰਵਲ ਕਰੰਡ ਨਾਮ ਹੈ ਜੀ ਇਹਦਾ। ਔਖਾ ਜਿਹਾ ਨਾਮ ਹੈ ਕੁਝ, ਆਲੂ ਵਰਗੇ ਲੱਗ ਰਹੇ ਜਿਵੇਂ ਸਮੋਸਿਆਂ 'ਚ ਆਲੂ ਭਰੇ ਹੁੰਦੇ ਉਹੋ ਜਿਹਾ। ਤੇ ਨਾਲ this is samosa. Okay, thank you. This is potato inside.
Onion samosa.
Onion samosa. Okay ਜੀ, ਓਕੇ ਜੀ, thank you ਜੀ, thank you. ਪਿੱਛੋਂ ਲੈ ਲਿਆ ਸੀਗਾ ਦੁੱਧ ਜੀ ਪੌਨਲੇਟ ਮਿਲਕ ਪਾਊਡਰ ਤੋਂ, ਮਿਲਕ ਪਾਰਲਰ ਜੀ। ਤੇ ਤਿੰਨ ਤਰ੍ਹਾਂ ਦੇ ਆਉਂਦੇ ਆ, ਹਰਾ, ਨੀਲਾ ਤੇ ਲਾਲ, ਇੱਕ ਨੀਲਾ ਤੇ ਇੱਕ ਲਾਲ ਜਿਹਾ ਜੀ। ਆਹ ਦੇਖੋ ਜੀ, ਆਪਣਾ ਨੀਲੇ ਰੰਗ ਦਾ ਪੈਕਟ ਦਾ ਬਾਹਲਾ ਸਸਤਾ ਜੀ ਇੱਥੇ, 23 ਰੁਪਏ ਦਾ ਅੱਧਾ ਕਿਲੋ, 46 ਰੁਪਏ ਕਿਲੋ ਜੀ। ਤੇ ਆਹ ਨਾਲ ਮੁਰਗਨ ਅੱਪੀ ਜੋ ਵੀ ਸੀਗਾ ਜੀ, ਇਹ ਬੜਾ ਵਧੀਆ ਟੇਸਟ ਹੈ ਜੀ ਇਹਦਾ। ਇਹਦਾ ਟੇਸਟ ਐਂ ਲੱਗ ਰਿਹਾ ਜਿਵੇਂ ਆਪਣੀ ਹੁੰਦੀ ਹੈ ਨਾ ਜੀ ਕੱਠਲ, ਕੱਠਲ, ਉਹਦੇ ਵਿੱਚ ਕੜ੍ਹੀ ਪੱਤੇ ਸੋੜ ਸੋੜ ਕੇ ਮਸਾਲੇ ਲਾ ਕੇ ਵਧੀਆ ਬਣਾਇਆ ਗਿਆ ਹੈ। ਜਮਾਂ ਵਧੀਆ ਦੁੱਧ ਹੈ ਬਾਈ।
ਖੱਬੇ ਹੱਥ ਜਿੱਥੇ ਸਾਹਮਣੇ ਨਿਗਾਹ ਪੈ ਰਹੀ ਹੈ ਜੀ, ਉਹ ਹੈ ਜੀ ਆਪਣਾ ਬੀਚ, ਈਡਨ ਬੀਚ, ਜਿਹੜਾ ਇੰਡੀਆ ਦੇ ਟੌਪ ਬਲੂ ਫਲੈਗ ਬੀਚਾਂ ਦੇ ਵਿੱਚ ਆਉਂਦਾ। ਬਲੂ ਫਲੈਗ ਬੀਚ ਜਿਹੜੇ ਹੁੰਦੇ ਨੇ, ਨਾਨ ਪ੍ਰੋਫਿਟੇਬਲ ਬੀਚਿਸ ਹੁੰਦੇ ਨੇ, ਤੇ ਮਤਲਬ ਉੱਥੇ ਸਾਫ਼ ਸਫਾਈ, ਦੇਖ ਰੇਖ, ਸਾਰਾ ਕੁਝ ਪ੍ਰੋਪਰ ਮੇਨਟੇਨ ਰੱਖਿਆ ਜਾਂਦਾ ਜੀ। ਪਾਣੀ ਉੱਥੇ ਉਹ ਗ੍ਰੇਡ ਦਾ ਹੁੰਦਾ ਜਿੱਥੇ ਬੰਦਾ ਨਹਾ ਸਕੇ, ਸਵਿਮ ਕਰ ਸਕੇ ਜੀ। ਤੇ ਆਹ ਬੈਕ ਵਾਟਰਸ ਨੇ ਸਾਰੇ ਦੇ ਸਾਰੇ, ਜਿਹੜੇ ਸਮੁੰਦਰ ਤੋਂ ਕਈ ਵਾਰੀ ਬੈਕ ਵੀ ਮਾਰਦੇ ਨੇ, ਕਈ ਵਾਰੀ ਇਹਦਾ ਪਾਣੀ ਸਮੁੰਦਰ 'ਚ ਜਾ ਕੇ ਵੀ ਰਲਦਾ ਹੈਗਾ ਜੀ। ਇਹ ਹੁੰਦੇ ਨੇ ਬੈਕ ਵਾਟਰ। ਸੰਦੀਪ, ਬਿੱਟੂ ਤੇ ਹਰਪਾਲ ਮੇਰੇ ਤੋਂ 500 ਮੀਟਰ ਪਿੱਛੇ ਹੀ ਨੇ, ਉਹ ਵੀ ਕੈਚ ਅਪ ਕਰ ਲੈਣਗੇ ਹੁਣੇ 2 ਮਿੰਟਾਂ 'ਚ ਹੀ, ਕਿਉਂਕਿ ਮੈਂ ਸਲੋ ਚਲਾ ਰਿਹਾ। ਉਹਨਾਂ ਨੇ ਵੀ ਪਾਵਰ ਬੈਂਕ ਜਿਹੜਾ ਹੈਗਾ ਹੁਣ ਫੜ ਲਿਆ ਜੀ ਰੈਪੀਡੋ ਵਾਲਿਆਂ ਨੇ। ਹੁਣ ਲੱਗ ਰਿਹਾ ਜੀ ਟਿਪੀਕਲ ਸਾਊਥ, ਪੂਰੀ ਪੀਲੀ ਪੀਲੀ ਜਿਹੀ ਮਿੱਟੀ ਤੇ ਇਹ ਪੀਲੇ ਪੀਲੇ ਨਾਲ ਹੀ ਆਟੋ ਜੀ ਖੜੇ ਹੁੰਦੇ ਆ ਜੀ। ਪੂਰਾ ਸਾਊਥ ਦੀ ਫਿਲਮਾਂ ਵਾਲਾ ਹਿਸਾਬ ਕਿਤਾਬ ਹੋਇਆ ਹੈ। ਆਪਾਂ ਵੈਸੇ ਵੀ ਟਿਪੀਕਲ ਹੁਣ ਪਿੰਡਾਂ ਦੇ ਵਿੱਚ ਹੀ ਵੜੇ ਹੋਏ ਆ ਸਾਊਥ ਦੇ ਜੀ। ਪੌਂਡੀਚੇਰੀ ਵੀ ਪਾਰ ਹੋਣ ਹੀ ਵਾਲਾ ਹੈ। ਪੌਂਡੀਚੇਰੀ ਪਾਰ ਹੁੰਦੇ ਸਾਰ ਫਿਰ ਦੁਬਾਰਾ ਤਾਮਿਲਨਾਡੂ ਦੇ ਵਿੱਚ। ਝੂਲਦੇ ਨੇ ਪੂਰੇ ਲੁੰਗਤਾ ਦਰਚੋ, ਤਿੱਬਤਨ ਪ੍ਰੇਅਰ ਫਲੈਗ ਕਹਿ ਦਿੰਦੇ ਆਪਾਂ। ਅੱਜ ਤਾਂ ਬਾਹਲੀ ਘੈਂਟ ਚੀਜ਼ ਲਵਾਈ ਹੈ ਜੀ, ਅੰਗੂਰਾਂ ਦੀ ਚਾਹ ਕਹਿ ਦਿੰਦੇ ਇਹਨੂੰ, ਪਰ ਇਹਦੇ ਵਿੱਚ ਕੈਫੀਨ ਨਹੀਂ ਹੈਗੀ, ਇਕੱਲੇ ਅੰਗੂਰ ਹੀ ਨੇ, ਕਾੜ੍ਹਾ ਟਾਈਪ ਬਣਾ ਕੇ ਦਿੱਤਾ ਹੈ। ਇੱਥੇ ਦਾ ਕਹਿੰਦੇ ਫੇਮਸ ਹੈ ਜੀ ਅੰਗੂਰਾਂ ਦਾ, ਤੇ ਬਹੁਤ ਸਹੀ ਰੇਟ ਹੈ। ਟੇਸਟ ਵੀ ਹਲਕਾ ਜਿਹਾ ਮੈਂ ਕਰਿਆ, ਬਾਹਲਾ ਟੇਸਟ ਸਹੀ ਹੈ ਜੀ। ਅੱਜ ਤਾਂ ਖਾਣ ਪੀਣ ਤੇ ਹੀ ਹੋ ਗਿਆ ਵਲੋਗ ਪੌਂਡੀਚੇਰੀ ਦੇ। ਚਾਹ ਪੀ ਲਈ, caffeine free grapes tea, herbal tea ਕਹਿ ਦਿੰਦੇ ਆ ਉਹਨੂੰ। ਤੇ ਉਹ ਪੀਣ ਤੋਂ ਬਾਅਦ ਅਸੀਂ ਹੁਣ ਚੱਲ ਰਹੇ ਹਾਂ ਜੀ ਅੱਗੇ। ਬਾਹਲਾ ਘੈਂਟ ਸਵਾਦ ਸੀ ਬਾਈ, ਬਹੁਤ ਵਧੀਆ ਚੀਜ਼ ਸੀ, ਕਦੀ ਘਰੇ ਟਰਾਈ ਕਰਿਓ। ਉਹਨੇ ਕੀ ਕੀਤਾ ਸੀਗਾ, ਅੰਮਾ ਨੇ ਉਹ ਉਬਾਲ ਲਏ ਅੰਗੂਰ ਜੇ, ਜਿਹੜੇ ਨੀਲੇ ਨੀਲੇ ਜਿਹੇ ਅੰਗੂਰ ਜੇ ਨਹੀਂ ਆਉਂਦੇ ਗੇ, ਉਹ ਅੰਗੂਰ ਜੇ ਉਬਾਲ ਕੇ ਬਸ ਉਹਨੂੰ ਫਿਲਟਰ ਕਰਤਾ ਚਾਹ ਪੋਣੀ ਨਾਲ ਜੀ। ਮੈਂ ਕਹਿੰਦਾ ਨਜ਼ਾਰਾ ਹੀ ਆ ਗਿਆ ਜੀ ਪੀ ਕੇ। ਮੈਂ ਤਾਂ ਦੋ ਤਿੰਨ ਗਲਾਸ ਪੀ ਗਿਆ, ਤਾਂ ਹੀ ਟਾਈਮ ਲੱਗ ਗਿਆ ਇੱਥੇ। ਉਨੀ ਦੇਰ ਚ ਸੰਦੀਪ, ਹਰਪਾਲ, ਬਿੱਟੂ ਅੱਗੇ ਲੰਘ ਗਏ 3-4 ਕਿਲੋਮੀਟਰ। ਅਸੀਂ ਵੀ ਹੁਣ ਉਹਨਾਂ ਨੂੰ ਪਿੱਛੋਂ ਫੜ ਲੈਣਾ ਜੀ। ਹਜੇ ਤਾਂ ਅੱਗੇ ਪਿੱਛੇ ਅੱਗੇ ਪਿੱਛੇ ਕੰਮ ਹੋ ਰਿਹਾ। 15 ਕਿਲੋਮੀਟਰ ਹੀ ਅੱਗੇ ਆਏ ਆ ਹਲੇ ਤਾਂ ਪੌਂਡੀਚੇਰੀ ਨੂੰ ਛੱਡ ਕੇ। ਅੱਜ ਦੇਖਦੇ ਹਾਂ, ਕੁਡਾਲੋਰ ਤੱਕ ਤਾਂ ਪਹੁੰਚ ਹੀ ਜਾਵਾਂਗੇ। ਤਕਰੀਬਨ 30-35 ਕਿਲੋਮੀਟਰ ਤੱਕ ਕੱਢ ਹੀ ਦਾਂਗੇ, ਫਿਰ ਉੱਥੇ ਕਿਤੇ ਪੰਪ ਤੇ ਪੈ ਜਾਵਾਂਗੇ। ਮੈਨੂੰ ਨਹੀਂ ਲੱਗਦਾ ਅੱਜ ਦੀ ਵੀਡੀਓ 'ਚ ਕੁਝ ਕੰਟੈਂਟ ਹੋਣਾ ਹੈ, ਪਰ ਜੋ ਹੈ ਜੀ ਦਿਨਚਰਿਆ ਉਹ ਦਿਖਾ ਰਹੇ ਆ। ਸਾਈਕਲ ਚਲਾ ਰਹੇ ਆ ਤੇ ਸਾਈਕਲ ਚਲਾ ਦਿਖਾ ਰਹੇ ਆ। ਜਿਵੇਂ ਜਿਵੇਂ ਸ਼ਾਮ ਢਲੀ ਜਾਂਦੀ ਹੈ ਜੀ, ਉਵੇਂ ਉਵੇਂ ਬਾਈ ਸਾਈਕਲ ਚਲਾਉਣ ਦਾ ਮਨ ਨਹੀਂ ਕਰਦਾ। ਐਂ ਕਰਦਾ ਰਾਤ ਹੋ ਗਈ ਤਾਂ ਬਾਈ ਰਾਤ ਸਾਈਕਲ ਨਹੀਂ ਚਲਾਉਣਾ, ਰਾਤ ਰੈਸਟ ਹੀ ਕਰੋ। ਜਿਹੋ ਜਿਹੀ ਮਰਜ਼ੀ ਹੋਵੇ, ਭਾਵੇਂ ਥੱਕਿਆ ਹੋਵੇ ਸਰੀਰ, ਭਾਵੇਂ ਨਾ ਹੋਵੇ, ਰੈਸਟ ਹੀ ਕਰੋ ਜੀ, ਰੈਸਟ ਹੀ ਕਰੋ। ਸ਼ਹਿਰ ਦਾ ਨਾਮ ਸੀਗਾ ਜੀ ਕੰਨਿਆ ਕੋਇਲ, ਪਹਿਲੇ ਮੈਂ ਗਲਤ ਬੋਲਤਾ ਸੀਗਾ ਜੀ।
ਇਸੇ ਪੁਆਇੰਟ ਤੇ ਜਾ ਕੇ, ਇੱਥੇ ਜੇ ਜਾ ਕੇ ਤਾਮਿਲਨਾਡੂ PONDICHERRY ਦੀ ਜਿਹੜੀ ਹੱਦ ਹੈਗੀ ਉਹ ਖਤਮ ਹੁੰਦੀ ਹੈ ਜੀ। ਇੱਥੇ ਯੂਨੀਅਨ ਟੈਰੀਟਰੀ ਆਪਣਾ ਖਤਮ ਕਰਦੀ ਹੈ ਜੀ ਹਿੱਸਾ, ਆਹ ਪੁਆਇੰਟ ਤੇ ਜਾ ਕੇ ਜੀ। ਆਹ ਸ਼ੁਰੂ ਹੋ ਗਿਆ ਦੁਬਾਰਾ ਤਾਮਿਲਨਾਡੂ। PONDICHERRY ਵੀ ਬਹੁਤ ਵੱਡਾ ਸੀਗਾ। ਹੁਣ ਅਸੀਂ ਇਸ ਟਾਈਮ ਤਾਮਿਲਨਾਡੂ 'ਚ ਫਿਰਦੇ ਹਾਂ ਜੀ। ਕੁਡਾਲੋਰ 5 ਕਿਲੋਮੀਟਰ ਰਹਿ ਗਿਆ, ਚਿਦੰਬਰਮ 50 ਕਿਲੋਮੀਟਰ, ਕੁਡਾਲੋਰ ਲਾ ਹੀ ਦਿੱਤਾ ਜੀ, ਦੇਖ ਲਓ ਸ਼ਾਮ ਹੋਣ ਤੋਂ ਪਹਿਲੇ ਹੀ। ਇੱਥੇ ਖੜ੍ਹੇ ਆ 1-2 ਕਿਲੋਮੀਟਰ ਤੇ ਆਪਣੇ ਬਾਈ ਹੋਣੀ ਬਿੱਟੂ, ਸੰਦੀਪ, ਹਰਪਾਲ। ਹੈਗਾ ਸੀ ਤਕਰੀਬਨ PONDICHERRY 25 ਤੋਂ 30 ਕਿਲੋਮੀਟਰ ਦਾ ਏਰੀਆ ਸਾਰਾ ਯੂਨੀਅਨ ਟੈਰੀਟਰੀ। ਵਿਚਕਾਰ ਬਹੁਤ ਸਾਰੀਆਂ ਟਾਊਨਾਂ ਵੀ ਸੀਗੀਆਂ। PONDICHERRY main ਕੇਂਦਰ ਸ਼ਾਸਿਤ ਪ੍ਰਦੇਸ਼ ਸੀ। ਸ਼ਹਿਰ ਆ ਗਿਆ ਜੀ ਕੁਡਾਲੋਰ। ਤੇ ਕੁਡਾਲੋਰ ਸ਼ਹਿਰ ਜੀ ਕਾਫੀ ਫੇਮਸ ਹੈ। ਕਿਸ ਚੀਜ਼ ਕਰਕੇ ਮੈਂ ਤੁਹਾਨੂੰ ਦੱਸਦਾ। 2007 ਦੇ ਵਿੱਚ ਇੱਥੇ ਇੱਕ ਪਿੰਡ ਬਣਿਆ ਸੀਗਾ, world first model elders village ਆਪਾਂ ਉਹਨੂੰ ਕਹਿ ਦਿੰਦੇ ਆ ਜੀ, ਜਿੱਥੇ ਜਿਹੜੇ ਹੋਮਲੈਸ ਹੁੰਦੇ ਨੇ, ਜਿਨ੍ਹਾਂ ਦੀ ਫੈਮਿਲੀ ਛੁੱਟ ਚੁੱਕੀ ਹੁੰਦੀ ਹੈ, ਕੁਛ ਤੇ ਲਾ ਲਓ ਬ੍ਰਿਧ ਆਸ਼ਰਮ ਲਾ ਲਓ, ਮਤਲਬ ਉਹ ਲਾ ਲਓ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਹੁੰਦਾ, ਉਹਨਾਂ ਵਾਸਤੇ ਇੱਕ ਪਿੰਡ ਬਣਾਇਆ ਗਿਆ ਸੀਗਾ ਦੁਨੀਆ ਦਾ ਸਭ ਤੋਂ ਪਹਿਲਾ। ਕੁਡਾਲੋਰ ਦੇ ਕੋਲ ਹੀ ਹੈ, ਮੈਨੂੰ ਇਹ ਨਹੀਂ ਪਤਾ ਹੁਣ ਅੱਗੇ ਸੀਗਾ ਜਾਂ ਪਿੱਛੇ ਛੱਡ ਆਏ, ਪਰ ਉਹ ਪਿੰਡ ਇੱਥੇ ਬਣਾਇਆ ਗਿਆ ਸੀਗਾ। ਤੇ ਪਿੰਡ ਦੇ ਵਿੱਚ ਫੈਸਿਲਿਟੀਆਂ ਕੀ ਮਿਲਦੀਆਂ 2007 ਦੇ ਵਿੱਚ, ਪਹਿਲਾਂ ਦੱਸਦਾ ਉਹਦੀ ਸ਼ਾਇਦ ਹੋਈ ਸੀਗੀ ਜੀ ਆਪਣੀ ਐਸਟੈਬਲਿਸ਼ਮੈਂਟ। ਤੇ ਉੱਥੇ ਕੀ ਕੀ ਚੀਜ਼ਾਂ ਮਿਲਦੀਆਂ ਉਹਨਾਂ ਨੂੰ, ਚੰਗਾ ਖਾਣ ਪਾਣ, ਹੈਲਥ ਫੈਸਿਲਿਟੀ, ਵਧੀਆ ਸ਼ੈਲਟਰ ਤੇ ਸਭ ਕੁਝ ਦਿੱਤਾ ਜਾਂਦਾ। ਤੇ ਉਹਦਾ NDTV ਤੇ ਬੜਾ ਇਹ ਬੋਲਬਾਲਾ ਹੋਇਆ ਸੀਗਾ ਇਹਦਾ, ਉਹਦੇ ਵਿਊਅਰਾਂ ਨੇ ਬੜੀ ਸਪੋਰਟ ਕੀਤੀ ਜਿਹੜੇ ਉਹਨੂੰ ਦੇਖਦੇ ਨੇ ਜੀ। ਆਹ ਲਓ ਜੀ, ਇੱਧਰ ਵੋਡਾਫੋਨ ਵਾਲੇ ਆਪਣੀ ਐਡਵਰਟਾਈਜ਼ਮੈਂਟ 'ਚ ਲੱਗੇ ਹੋਏ। NDTV ਨੇ ਤਾਂ ਕਰਕੇ ਕੁਝ ਵਧੀਆ ਕਰਤਾ। ਚਿਦੰਬਰਮ 40 ਕਿਲੋਮੀਟਰ ਇੱਥੋਂ ਦੀ। ਇਹ ਆਹ ਸ਼ਹਿਰ ਤੇ ਆਹ ਕੁਡਾਲੋਰ। ਚਲਾਉਂਦੇ ਚਲਾਉਂਦੇ ਜੀ ਰਾਤ ਹੀ ਕਰਤੀ ਸਾਈਕਲ। ਤੇ ਹੁਣ ਇੱਥੋਂ ਅਲਪੱਕਮ ਤਕਰੀਬਨ ਹੈਗਾ ਜੀ 7 ਕਿਲੋਮੀਟਰ। ਤਕਰੀਬਨ ਅਲਪੱਕਮ ਪਹੁੰਚਣ ਤੱਕ ਆਪਣਾ ਜਿਹੜਾ ਸਫ਼ਰ ਹੈਗਾ 50 ਕਿਲੋਮੀਟਰ ਦਾ ਹੋ ਜਾਏਗਾ ਜੀ। ਤੇ ਉਹਨਾਂ 50 ਕਿਲੋਮੀਟਰਾਂ ਦੇ ਵਿੱਚ ਵਿੱਚ ਆਪਾਂ ਅੱਜ ਟਾਈਮ ਜ਼ਿਆਦਾ ਤਾਂ ਨਹੀਂ ਲਿਆ, ਪਰ ਇਹ ਹੈ ਕਿ 50 ਕੱਢ ਆਏ ਆ। ਹੁਣ ਉਸ ਤੋਂ ਪਹਿਲੇ ਕੋਈ ਪੰਪ ਦਿਖਿਆ ਤਾਂ ਉੱਥੇ ਪੈ ਜਾਵਾਂਗੇ, ਉਹਦੇ ਪੈ ਜਾਵਾਂਗੇ ਜੀ। ਬੜੇ ਚਿਰ ਬਾਅਦ ਲਾਈਟਾਂ ਵਾਲਾ ਹਾਈਵੇ ਦੇਖਿਆ ਜੀ। ਲਾਈਟਾਂ ਲੱਗੀਆਂ ਨਾ, ਵਧੀਆ ਲੱਗਦੀਆਂ ਸੀ ਹਾਈਵੇ ਤੇ। ਤੇ ਇੱਥੇ ਮੱਛਰ ਬੜਾ ਕਸੂਤਾ, ਚੱਲਦੇ ਸਾਈਕਲ ਤੇ ਐਡਾ ਵੜਦਾ ਹੈਗਾ, ਪੂਰੀਆਂ ਲੱਤਾਂ ਇਹਨੇ ਸਜਾਤੀਆਂ ਜੀ। ਰਾਤ ਦਾ ਟਾਈਮ ਤੇ ਪੁੱਲ ਵਾਹਵਾ ਲੰਬਾ ਸੀਗਾ ਜੀ, ਘੱਟੋ ਘੱਟ ਵੀ 200-300 ਮੀਟਰ ਦੀ ਚੜ੍ਹਾਈ ਸੀਗੀ। ਇੱਕ ਫਰਕ ਤਾਂ ਹੈ ਇਹ ਸਾਈਕਲਾਂ ਦੇ ਵਿੱਚ, ਭੋਰਾ ਵੀ ਪਤਾ ਨਹੀਂ ਲੱਗਿਆ ਜੀ। ਇੱਧਰਲਾ ਪਾਸਾ ਇੱਕ ਤੇ ਪਾਤਾ, ਇੱਧਰਲਾ ਪਾਸਾ ਜਿਹੜਾ ਸੀਗਾ ਮੈਂ ਅੱਠੇ ਤੇ ਪਾਤਾ ਜੀ। ਤੇ ਜਮਾਂ ਚੜ੍ਹਾਈ ਉਹ ਚੜ੍ਹਾ ਕੇ ਲੈ ਕੇ ਆਇਆ ਜਿਵੇਂ ਕੋਈ ਹੁੰਦਾ ਹੀ ਨਹੀਂ, ਜਮਾਂ ਵੀ ਜ਼ੋਰ ਦਾ ਪਤਾ ਹੀ ਨਹੀਂ ਲੱਗਿਆ।
ਪੂਰਾ ਐਨ ਨਿਆਰੇਦਾਰ ਚੜ੍ਹਾਈ ਚੜ੍ਹਾ ਕੇ ਲਿਆਇਆ। ਅਲਪੱਕਮ ਰਹਿ ਗਿਆ ਇੱਥੋਂ ਦੀ 1.5-2 ਕਿਲੋਮੀਟਰ ਤੇ। ਹੁਣ ਇੱਥੋਂ ਕੋਈ ਪੰਪ ਲੱਭਣਾ ਹੈ, ਜਿਹੜੇ ਪੰਪ ਤੇ ਪੈ ਸਕੀਏ ਜੀ। ਅਲਪੱਕਮ ਤੱਕ ਤਾਂ ਅਸੀਂ ਨਹੀਂ ਜਾਵਾਂਗੇ ਜੀ, ਕੱਲ੍ਹ ਹੀ ਪਾਰ ਕਰਾਂਗੇ ਜੀ। ਅਲਪੱਕਮ ਸ਼ਹਿਰ 'ਚ ਨਹੀਂ ਵੜਨਾ, ਸ਼ਹਿਰ ਦੇ ਬਾਹਰ ਹੀ ਠੀਕ ਹੈ ਜੀ। ਉੱਥੇ ਕੋਈ ਖਾ ਪੀ ਲਵਾਂਗੇ ਜੀ ਰਾਤ ਦਾ ਖਾਣਾ ਦਾਣਾ। ਤੇ ਇੱਕ ਚੀਜ਼ ਹੈ ਜੀ, ਉਹ ਜਿਹੜੀ ਗ੍ਰੇਪ ਟੀ ਜੀ ਪੀਤੀ ਸੀ ਨਾ, ਉਹ ਬਾਈ ਹੁਣ ਮੈਨੂੰ ਆਪ ਬਣਾਉਣੀ ਪੈਣੀ ਹੈ। ਮੈਨੂੰ ਲੱਗਦਾ ਉਹ ਚੂਲੇ ਚਾਲੇ ਜਿਹੇ ਲੈ ਕੇ ਨਾ ਉਹ ਬਣਾਉਣੀ ਪੈਣੀ ਹੈ, ਉਹਦੇ ਬਗੈਰ ਨਹੀਂ ਸਰਦਾ ਹੁਣ, ਉਹਦੇ ਬਗੈਰ ਨਹੀਂ ਸਰਦਾ। ਉਹ ਨਹੀਂ ਉਹ ਸਰਦਾ ਤੇਰੇ ਬਿਨਾ ਗ੍ਰੇਪ ਟੀ ਵਾਲਿਆ। ਰਾਤ ਦਾ ਟਾਈਮ ਤੇ ਅੱਜ ਖਾਵਾਂਗੇ ਜੀ ਸਾਊਥ ਇੰਡੀਅਨ ਡੋਸਾ। ਵਣਕਮ ਅੰਨਾ, ਵਣਕਮ, ਵਣਕਮ, ਵਣਕਮ। ਵਣਕਮ ਦਾਦੀ, ਵਣਕਮ। ਵਣਕਮ ਅੰਮਾ, ਅੰਮਾ ਬੋਲਦੇ ਨੇ। ਤੇ ਡੋਸੇ ਦੇ ਚੱਕ ਤੇ ਜੀ ਫੱਟੇ। ਆ ਲਓ।
ਆਈ ਭੰਨ ਦੇਣੀ ਸੀ ਤੂੰ।
ਆ ਲਿਆਈ ਮਾਤਾ ਜੀ ਡੋਸੇ।
ਇਹ ਹੈ ਡੋਸਾ।
ਹਾਂ, ਬਹੁਤ ਬੜੀਆ ਅੰਮਾ ਜੀ, ਬਹੁਤ ਬੜੀਆ। ਵਣਕਮ। ਇੱਥੇ ਜੀ ਆਪਣੇ ਆਪ ਹੀ ਪਾਣਾ ਹੁੰਦਾ ਸਾਰਾ ਸਮਾਨ ਸਾਰਾ। ਆਹ ਲਓ ਜੀ, ਆਹ ਡਰਮ ਸਟਿਕ ਹੁੰਦੀ ਹੈ, ਨਾਲ ਨਾਰੀਅਲ ਦੀ ਚਟਨੀ, ਨਾਲ ਡੋਸਾ, ਇਡਲੀ। Come on, come on, come on. Yes, yes, come on, come on, give me. Here, this, here me.
ਵਣਕਮ, ਵਣਕਮ।
Married. We are married, we are married.
Yeah, yeah, yeah. So, yeah, so. Very to Alapakkam first day.
Yes. Hello, everyone, hello.
Yeah, bhai, yeah, bhai. Insta ID, Insta ID.
Yes. Nishu Hiker, everyone, okay. Hello. ਵਣਕਮ ਅੰਨਾ। Come on, come on.
நீ போடா, நீ போடா, நீ போடா.
போடா,
போடா, போடா. ஐபோன் மொத மொத தொடுறது.
Okay. Oh, happy birthday.
ஏய், சாங் வைடா.
Happy birthday boy ਜੀ ਇਹ ਬੰਦਾ। ਸਾਰਿਆਂ ਨੇ ਸਾਨੂੰ ਰੋਕ ਲਿਆ। ਤੇ ਫਿਰ now your birthday dance, everyone. In 3, 2, 1.
ஏய், வழுக்குதுடா இது வேற. தெரியல. I think no.
ਮਿਲ ਗਿਆ ਜੀ ਅੱਜ ਰਾਤ ਦਾ ਟਿਕਾਣਾ ਤੇ ਵਧੀਆ ਟਿਕਾਣਾ, ਲਾਈਟ ਲੂਟ ਚੱਲੀ ਜਾਂਦੀ ਹੈ, ਕੋਈ ਚੱਕਰ ਨਹੀਂ, ਇੱਥੇ ਪੈ ਜਾਂਦੇ ਆ ਆਰਾਮ ਨਾਲ, ਵਧੀਆ ਐਨ ਪਵਾਂਗੇ ਜੀ। ਆ ਰਿਹਾ ਜੀ ਟਿਕਾਣਾ, ਵਾਹਵਾ ਹਾਈਵੇ ਤੇ ਇੱਥੇ ਹੀ ਪਵਾਂਗੇ ਅੱਜ।
ਇਸ ਵੀਡੀਓ ਨੂੰ ਫਿਰ ਇੱਥੇ ਹੀ ਖਤਮ ਕਰਦੇ ਹਾਂ। ਮਿਲਦੇ ਹਾਂ ਜੀ ਇੱਦਾਂ ਦੇ ਬਿਲਕੁਲ ਫਰੈਸ਼ ਤਾਜ਼ੇ ਐਪੀਸੋਡ ਦੇ ਨਾਲ ਕੱਲ੍ਹ ਨੂੰ। ਤਦ ਤੱਕ ਦੇ ਲਈ ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ ਤੇ ਸਤਿ ਸ੍ਰੀ ਅਕਾਲ ਜੀ। ਹਰੇ ਕ੍ਰਿਸ਼ਨਾ, ਹਰੀ ਹਰੀ ਬੋਲ।
Nishu Hiker.